ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਅੱਜ ਅਸੀਂ Baba MahaHarnam Singh Ji ਡੇਰਾ Rumi Bhucho Kalaan ਬਠਿੰਡਾ ਵਾਲੇ ਮਹਾਂਪੁਰਖਾਂ ਦੇ ਜੀਵਨ ਕੌਤਕ, ਜੋ ਕਿ ਭਾਗ ਪੰਜਵੇਂ ਤੋਂ ਹਨ, ਆਪ ਜੀ ਨਾਲ ਸਾਂਝਾ ਕਰਨ ਜਾ ਰਹੇ ਹਾਂ। ਪਹਿਲੇ ਚਾਰ ਭਾਗਾਂ ਵਿੱਚੋਂ ਪੜ੍ਹੀਆਂ ਗਈਆਂ ਸਾਖੀਆਂ ਨੂੰ ਰਸਿਕ ਵੈਰਾਗਨ ਚੈਨਲ ਦੀ ਪਲੇਲਿਸਟ ਵਿੱਚ ਪਾ ਦਿੱਤਾ ਗਿਆ ਹੈ। ਸੋ ਆਓ ਸਾਖੀ ਸ਼ੁਰੂ ਕਰਦੇ ਹਾਂ। ਮਹਾਂਪੁਰਖਾਂ ਅੱਗੇ ਸਵਾਲ ਜਵਾਬ ਕਰਨ ਵਾਲਾ ਖਾਲੀ ਹੀ ਰਹਿ ਜਾਂਦਾ ਹੈ। ਸੀਰੀਏ ਵਾਲੇ ਪਿੰਡ ਵਾਸੀਆਂ ਨਾਲ ਬੀਤੀ। ਫਰਿਆਦ ਕਰਨ ਆਏ ਜਗਿਆਸੂ ਲਈ ਮਹਾਂਪੁਰਸ਼ ਪਰਮੇਸ਼ਵਰ ਦਾ ਸਰੂਪ ਹੁੰਦੇ ਹਨ। ਸੀਰੀਏ ਵਾਲੇ ਪਿੰਡ ਦੀ ਸਾਖੀ ਆਪ ਪਹਿਲੇ ਹਿੱਸੇ ਵਿੱਚ ਪੜ੍ਹ ਚੁੱਕੇ ਹੋ। ਜਦੋਂ ਦੋ ਨੌਜਵਾਨਾਂ ਨੇ ਬਾਬਾ ਜੀ ਦੇ ਮੁਖ ਤੋਂ ਪੱਲਾ ਲਾਹਿਆ ਸੀ, ਉਸ ਗਲਤੀ ਦਾ ਅਹਿਸਾਸ ਕਰਕੇ ਉਥੋਂ ਦੀ ਪੰਚਾਇਤ ਬਾਬਾ ਜੀ ਦੀ ਭਾਲ ਕਰਦੀ ਰਹੀ। ਬਾਬਾ ਜੀ ਦੇ ਭੁੱਚੋ ਹੋਣ ਦੀ ਖਬਰ ਉਹਨਾਂ ਨੂੰ ਮਿਲ ਗਈ। ਭਾਈ ਨੱਥਾ ਸਿੰਘ, ਭਾਈ ਹਜ਼ਾਰਾ ਸਿੰਘ, ਭਾਈ ਮੇਘਾ ਸਿੰਘ ਅਤੇ ਮਾਈ ਪ੍ਰਤਾਪ ਕੌਰ ਬਾਬਾ ਜੀ ਦੇ ਚਰਨਾਂ ਵਿੱਚ ਭੁੱਚੋ ਪਹੁੰਚ ਹੁਕਮ ਅਨੁਸਾਰ ਟਿੱਲੇ ਉੱਪਰ ਪਹੁੰਚ ਗਏ। ਉਹਨਾਂ ਨੇ ਸੀਰੀਏ ਵਾਲੇ ਦਾ ਪੁਰਾਣਾ ਕਿੱਸਾ ਦੱਸ ਕੇ ਬੇਨਤੀ ਕੀਤੀ, ਮਹਾਰਾਜ, ਅਸੀਂ ਭੁੱਲ ਬਖਸ਼ਾਉਣ ਆਏ ਹਾਂ। ਹਜ਼ੂਰ ਨੇ ਉੱਤਰ ਵਿੱਚ ਫਰਮਾਇਆ, ਕੋਈ ਗੱਲ ਨਹੀਂ, ਸ਼ੁੱਧ ਹੈ। ਫਿਰ ਹੋਰ ਬਚਨ ਕਰਦੇ ਰਹੇ। ਇਹਨਾਂ ਵਿੱਚੋਂ ਇੱਕ ਸਿੰਘ ਨੇ ਪੁਰਾਣੀ ਗੱਲ ਤੇ ਵਾਦ ਵਿਵਾਦ ਸ਼ੁਰੂ ਕਰ ਦਿੱਤਾ। ਉਹ ਬੋਲੇ ਤੇ ਬਾਬਾ ਜੀ ਚੁੱਪ ਕਰ ਜਾਣ। ਬਾਬਾ ਜੀ ਫਿਰ ਬੋਲਣ ਤਾਂ ਉਹ ਬਚਨ ਵਿੱਚੋਂ ਹੀ ਕੱਟ ਦੇਵੇ। ਸਾਥੀਆਂ ਨੇ ਬੜਾ ਸਮਝਾਇਆ, ਪਰ ਉਹ ਆਪਣੀ ਜਿੱਦ ਤੇ ਅੜਿਆ ਰਿਹਾ। ਜਦ ਚੁੱਪ ਨਾ ਕਰਿਆ ਤਾਂ ਬਾਬਾ ਜੀ ਨੇ ਬਚਨ ਕੀਤਾ, ਤੂੰ ਪਿਛਲੇ ਜਨਮ ਵਿੱਚ ਵੀ ਸਾਡੇ ਨਾਲ ਝਗੜਦਾ ਰਿਹਾ ਹੈ। ਉਹ ਫਿਰ ਬੋਲ ਉੱਠਿਆ, ਇਤਨਾ ਮੈਨੂੰ ਕੀ ਪਤਾ। ਹਜ਼ੂਰ ਨੇ ਪੱਟ ਨੰਗਾ ਕਰਕੇ ਦਿਖਾਇਆ ਤੇ ਬਚਨ ਕੀਤਾ, ਤੂੰ ਸਾਡੇ ਕੁਹਾੜੀ ਮਾਰੀ ਸੀ, ਇਹ ਉਸ ਜ਼ਖਮ ਦਾ ਨਿਸ਼ਾਨ ਹੈ। ਸਾਰੀ ਸੰਗਤ ਨੇ ਗਲਤੀ ਦੀ ਮਾਫੀ ਮੰਗੀ। ਉਸ ਨੂੰ ਵੀ ਕਿਹਾ, ਭੁੱਲ ਬਖਸ਼ਾ ਲੈ, ਪਹਿਲੀ ਗਲਤੀ ਦੀ ਮਾਫੀ ਲੈਣ ਆਏ, ਹੋਰ ਨਾ ਕਰ ਬੈਠੀਏ। ਸਾਡੀ ਕੈਦ ਕੱਟਣੀ ਹੈ ਜਾਂ ਸਰਕਾਰੀ? ਉਸਨੇ ਕਿਹਾ, ਮਹਾਰਾਜ, ਜੋ ਤੁਹਾਡਾ ਹੁਕਮ ਹੋਵੇਗਾ ਮੰਨਾਂਗਾ।
ਬਾਬਾ ਜੀ ਨੇ ਫਰਮਾਇਆ, ਹੁਕਮ ਇਹ ਹੈ ਕਿ ਇੱਕੀ ਰਾਤਾਂ ਮਾਨੋ ਵਾਲੀ ਢਾਬ ਤੇ, ਇੱਕੀ ਰਾਤਾਂ ਮਹਾਜਨਾਂ ਵਾਲੀ ਮੱਟੀ ਤੇ, ਇੱਕੀ ਰਾਤਾਂ ਬੇਰੀ ਹੇਠ ਜਿੱਥੇ ਅਸੀਂ ਰਹੇ ਸਾਂ ਪੈਣਾ ਹੈ। ਜੇ ਪਵੇਂਗਾ ਤਾਂ ਠੀਕ ਹੈ, ਜੇ ਨਹੀਂ ਪਵੇਂਗਾ ਜਾਂ ਵਿਚਾਲੇ ਛੱਡ ਦੇਵੇਂਗਾ ਤਾਂ ਸਰਕਾਰੀ ਕੈਦ ਹੋ ਜਾਵੇਗੀ। ਸੰਗਤ ਵਿੱਚ ਸਾਰੀਆਂ ਸ਼ਰਤਾਂ ਮੰਨ ਲਈਆਂ। ਸਭ ਨੂੰ ਆਗਿਆ ਮਿਲ ਗਈ। ਉਸ ਨੇ ਪਿੰਡ ਪਹੁੰਚ ਕੇ ਪਹਿਰਾ ਦੇਣਾ ਸ਼ੁਰੂ ਕਰ ਦਿੱਤਾ। ਦਸ ਕੁ ਦਿਨਾਂ ਬਾਅਦ ਪਹਿਰਾ ਬੰਦ ਕਰ ਦਿੱਤਾ। ਕੁਝ ਸਮੇਂ ਬਾਅਦ ਇੱਕ ਮਾਮੂਲੀ ਜਿਹੇ ਬਹਾਨੇ ਸਦਕਾ ਕੇਸ ਬਣ ਗਿਆ। ਇਸ ਦੇ ਫੈਸਲੇ ਵਿੱਚ ਤਿੰਨ ਮਹੀਨੇ ਦੀ ਕੈਦ ਹੋ ਗਈ। ਇਸ ਤੋਂ ਉਪਰੰਤ ਇਸ ਪਿੰਡ ਦਾ ਕਿਸ਼ਨ ਸਿੰਘ ਘਰ ਤੋਂ ਗੁੱਸੇ ਹੋ ਕੇ ਚਲਾ ਗਿਆ। ਘਰ ਵਾਲਿਆਂ ਨੇ ਬਾਬਾ ਜੀ ਕੋਲ ਫਰਿਆਦ ਕੀਤੀ ਤਾਂ ਹਜ਼ੂਰ ਨੇ ਬਚਨ ਕੀਤਾ, ਉਹ ਨਹੀਂ ਮਿਲਦਾ, ਜਿੱਥੇ ਜਾਣਾ ਸੀ ਪਹੁੰਚ ਗਿਆ ਹੈ। ਸੋ ਇਸ ਤਰ੍ਹਾਂ ਮਹਾਂਪੁਰਖਾਂ ਦੀ ਬਰਾਬਰੀ ਕਰਨੀ ਮਨ ਨੂੰ ਕਲਪਨਾ ਦੀ ਚਿਖਾ ਤੇ ਬਿਠਾਣਾ ਹੈ। ਸਤ ਬਚਨ ਦਾ ਅਧਿਕਾਰੀ ਹੀ ਨਿਰੰਕਾਰੀ ਜੋਤ ਦੀਆਂ ਖੁਸ਼ੀਆਂ ਦਾ ਆਨੰਦ ਮਾਣ ਸਕਦਾ ਹੈ। ਇਹ ਪ੍ਰਸੰਗ ਨੱਥਾ ਸਿੰਘ ਸੀਰੀਏ ਵਾਲੇ ਨੇ ਲਿਖਾਇਆ। ਅਗਲੀ ਸਾਖੀ ਮੁਨਸ਼ੀ ਹਰਦਿੱਤ ਸਿੰਘ ਜੀ ਦੀ ਸੇਵਾ ਪ੍ਰਥਾਏ। ਆਗਿਆਕਾਰੀ ਸਦਾ ਸੁਖ ਭੁੰਚੈ, ਜਤ ਕਤ ਪੇਖੋ ਹਰ ਗੁਨੀ। ਮੁਨਸ਼ੀ ਹਰਦਿੱਤ ਸਿੰਘ ਜੀ ਪਟਿਆਲੇ ਦੇ ਰਹਿਣ ਵਾਲੇ ਸਨ। ਆਪ ਨੇ ਆਲਮ, ਫਾਜ਼ਲ, ਉਰਦੂ, ਫਾਰਸੀ ਦੀ ਪੜ੍ਹਾਈ ਕੀਤੀ ਹੋਈ ਸੀ। ਉਸ ਸਮੇਂ ਬੁੱਧੀਮਾਨੀ, ਵਿਦਵਾਨੀ ਅਤੇ ਗਿਆਨੀ ਪੰਜਾਬੀ ਦੀਆਂ ਡਿਗਰੀਆਂ ਸਨ। ਇਸੇ ਤਰ੍ਹਾਂ ਆਪ ਨੇ ਉਰਦੂ ਤੇ ਫਾਰਸੀ ਦੀ ਡਿਗਰੀ ਵੀ ਕੀਤੀ ਹੋਈ ਸੀ। ਮੁਨਸ਼ੀ ਜੀ ਪਟਿਆਲੇ ਨੌਕਰੀ ਕਰਦੇ ਸਨ। ਕਿਸੇ ਕਾਰਨ ਆਪ ਨੂੰ ਨੌਕਰੀ ਤੋਂ ਜਵਾਬ ਮਿਲ ਗਿਆ। ਬਾਬਾ ਜੀ ਪਾਸ ਨੌਕਰੀ ਲਈ ਬੇਨਤੀ ਕਰਨ ਆਏ ਤਾਂ ਬਾਬਾ ਜੀ ਨੇ ਆਪਣੇ ਕੋਲ ਹੀ ਰੱਖ ਲਿਆ ਅਤੇ ਸਰਕਾਰੀ ਨੌਕਰੀ ਦੇ ਬਰਾਬਰ ਹੀ ਤਨਖਾਹ ਦੇਣ ਲੱਗ ਪਏ। ਉਹਨਾਂ ਦਾ ਕੰਮ ਆਈ ਸੰਗਤ ਦੇ ਨਾਮ ਲਿਖਣਾ, ਜਿਸ ਬਾਰੇ ਹੁਕਮ ਹੋਣਾ ਕਿ ਇਸ ਦੇ ਨਾਨਕੇ, ਦਾਦਕੇ, ਸਹੁਰੇ, ਭੂਆ, ਮਾਮੀਆਂ ਆਦਿ ਦੇ ਨਾਮ ਲਿਖੋ, ਉਹ ਮੁਨਸ਼ੀ ਜੀ ਨੇ ਲਿਖਣੇ। ਹਜ਼ੂਰ ਨੇ ਜੋ ਅੱਖਰ ਮੁਖ ਤੋਂ ਉਚਾਰਨ ਕਰਨੇ ਉਹ ਹੀ ਲਿਖਣੇ, ਵੱਧ ਘੱਟ ਨਹੀਂ।
ਮੁੰਸ਼ੀ ਜੀ ਨੇ ਬਾਕੀ ਰਹਿੰਦੀ ਆਯੂ ਇੱਥੇ ਹੀ ਗੁਜ਼ਾਰੀ, ਘਰ ਨਹੀਂ ਗਏ। ਉਸ ਸਮੇਂ ਦੇ ਰਜਿਸਟਰ ਚੁਬਾਰੇ ਵਿੱਚ ਬੋਰੇ ਭਰੇ ਪਏ ਹਨ, ਜਿਨ੍ਹਾਂ ਬਾਰੇ ਮਹਾਂਪੁਰਖ ਬਾਬਾ ਜੀ ਬਚਨ ਕਰਦੇ ਸਨ ਕਿ ਸਮਾਂ ਆਵੇਗਾ, ਇਹਨਾਂ ਦੀ ਲੋੜ ਪਵੇਗੀ। ਬਾਬਾ ਜੀ Baba MahaHarnam Singh Ji ਤੋਂ ਬਾਅਦ ਬਾਬਾ ਨਰੈਣ ਸਿੰਘ ਜੀ, ਬਾਬਾ ਈਸ਼ਰ ਸਿੰਘ ਜੀ ਇਹ ਪੁਰਾਤਨ ਲਿਖਤਾਂ ਦੇ ਬੋਰੇ ਸੰਭਾਲਣ ਲਈ ਬਾਬਾ ਖੇਮ ਸਿੰਘ ਜੀ ਨੇ ਇੱਕ ਸਮੇਂ ਆਗਿਆ ਮੰਗੀ, ਪਰ ਆਗਿਆ ਨਹੀਂ ਮਿਲੀ। ਹੁਣ ਮੌਜੂਦਾ ਮਹਾਂਪੁਰਖ ਬਾਬਾ ਸੁਖਦੇਵ ਸਿੰਘ ਜੀ ਵੱਲੋਂ ਇਹ ਲਿਖਤਾਂ ਸੰਭਾਲਣ ਲਈ ਅਰਦਾਸ ਬੇਨਤੀ ਕੀਤੀ ਗਈ। ਆਗਿਆ ਮਿਲਣ ਉਪਰੰਤ ਬਾਬਾ ਜੀ ਵੱਲੋਂ ਇਹ ਚੁਬਾਰਾ ਖੋਲ੍ਹਿਆ ਗਿਆ। ਇਹ ਪੁਰਾਤਨ ਲਿਖਤਾਂ ਦੇਖੀਆਂ ਗਈਆਂ। ਬਾਬਾ ਜੀ ਵੱਲੋਂ ਇਹ ਲਿਖਤਾਂ ਵਾਲੇ ਪੇਪਰ ਕੰਪਿਊਟਰ ਵਿੱਚ ਰੱਖੇ ਗਏ ਤਾਂ ਜੋ ਇਹਨਾਂ ਦੀ ਸੇਵਾ ਸੰਭਾਲ ਹੋ ਸਕੇ। ਇਹਨਾਂ ਲਿਖਤਾਂ ਵਿੱਚੋਂ ਕੁਝ ਸਾਖੀਆਂ ਤੇਰ੍ਹਵੇਂ ਭਾਗ ਵਿੱਚ ਛਾਪਣ ਲਈ ਤਿਆਰ ਕੀਤੀ ਗਈ ਹੈ। ਅਗਲੀ ਸਾਖੀ ਭਾਈ ਵਰਿਆਮ ਸਿੰਘ ਨੂੰ ਹੁਕਮ ਮੰਨਣ ਲਈ ਸੁਮੱਤ ਬਖਸ਼ਣੀ। ਸਿਆਣੇ ਆਖਦੇ ਹਨ ਕਿ ਧਰਤੀ ਨੂੰ ਆਦਮੀ ਦਾ ਭਾਰ ਅਰਥੀ ਪਿੱਛੇ ਜਾਂਦੇ ਦਾ ਲੱਗਦਾ ਹੈ, ਨਹੀਂ ਤਾਂ ਆਦਮੀ ਹਉਮੈ ਦਾ ਮਰੀਜ਼ ਹੋਇਆ ਧਰਤੀ ਦੀ ਕੰਡ ਤੋਂ ਉੱਪਰ ਹੀ ਤੜਫਦਾ ਫਿਰਦਾ ਹੈ। ਜਿਸ ਨੇ ਹੁਕਮ ਦੇ ਪੈਰ ਪੂਜੇ, ਉਸ ਲਈ ਖੁਸ਼ੀ ਗਮੀ ਇੱਕ ਸਮਾਨ ਹੈ। ਬਾਬਾ ਜੀ ਪਾਸ ਰਹਿਣ ਵਾਲੇ ਭਾਈ ਵਰਿਆਮ ਸਿੰਘ ਜੀ ਸੇਵਾਦਾਰ ਨੂੰ ਵੀ ਹੁਕਮ ਦੀ ਚਰਨ ਛੋਹ ਪ੍ਰਾਪਤ ਸੀ। ਭਾਈ ਵਰਿਆਮ ਸਿੰਘ ਜੀ ਦੇ ਤਾਇਆ ਜੀ ਦੀ ਇੱਕ ਲੜਕੀ ਆਸ ਕੌਰ ਤੇ ਇੱਕ ਲੜਕਾ ਜੀਤ ਸਿੰਘ ਸੀ। ਆਸ ਕੌਰ ਪੂਹਲੇ ਵਿਆਹੀ ਹੋਈ ਸੀ। ਬੀਬੀ ਨੇ ਪਹਿਲੇ ਬੱਚੇ ਨੂੰ ਜਨਮ ਦਿੱਤਾ ਤਾਂ ਆਪ ਬਹੁਤ ਬਿਮਾਰ ਹੋ ਗਈ। ਹਾਲਤ ਗੰਭੀਰ ਹੁੰਦੀ ਗਈ। ਅੱਧੀ ਰਾਤ ਦਾ ਸਮਾਂ ਸੀ। ਜੀਤ ਸਿੰਘ ਤੇ ਭਾਈ ਵਰਿਆਮ ਸਿੰਘ ਬਾਬਾ ਜੀ ਪਾਸ ਆਏ। ਨਮਸਕਾਰ ਕਰਕੇ ਬੇਨਤੀ ਕੀਤੀ, ਮਹਾਰਾਜ, ਸਾਡੀ ਭੈਣ ਬਹੁਤ ਬਿਮਾਰ ਹੈ, ਉਮੀਦ ਤੋਂ ਬਾਹਰ ਹੈ, ਕਿਰਪਾ ਕਰੋ, ਤੰਦਰੁਸਤੀ ਬਖਸ਼ੋ। ਬਾਬਾ ਜੀ ਨੇ ਬਚਨ ਕੀਤਾ, ਕੰਨਿਆ ਤਾਂ ਜਾਏਗੀ। ਭਾਈ ਜੀ ਨੇ ਫੇਰ ਫਰਿਆਦ ਕਰੀ, ਗਰੀਬ ਨਿਵਾਜ, ਜ਼ਰੂਰ ਕਿਰਪਾ ਕਰੋ, ਰਹਿਮਤ ਦੇ ਘਰ ਆਓ, ਜਾਨ ਬਖਸ਼ਿਸ਼ ਕਰੋ। ਹਜ਼ੂਰ ਨੇ ਕੁਝ ਰੁਕ ਕੇ ਫਰਮਾਇਆ, ਇੱਕ ਤਰਕੀਬ ਹੈ ਕਿ ਉਸ ਦੀ ਜਗ੍ਹਾ ਕੋਈ ਹੋਰ ਜਾਏਗਾ।
ਜੀਤ ਸਿੰਘ ਨੇ ਝਟ ਉੱਤਰ ਦਿੱਤਾ, ਦੀਨ ਦਿਆਲ, ਮੈਂ ਤਿਆਰ ਹਾਂ। ਫਿਰ ਸੋਚ ਲੈ, ਇਹ ਬਹੁਤ ਮੁਸ਼ਕਲ ਕੰਮ ਹੈ। ਹਜ਼ੂਰ ਨੇ ਫਿਰ ਪਰਖਿਆ, ਮਹਾਰਾਜ, ਮੈਂ ਤਿਆਰ ਹਾਂ। ਚੰਗਾ, ਸ਼ੁੱਧ ਹੈ, ਘਰ ਚਲੇ ਜਾਓ, ਲੜਕੀ ਠੀਕ ਹੈ। ਘਰ ਆਏ ਤਾਂ ਲੜਕੀ ਬਿਲਕੁਲ ਤੰਦਰੁਸਤ ਸੀ। ਸਮਾਂ ਲੰਘਦਿਆਂ ਡੇਢ ਸਾਲ ਬੀਤ ਗਿਆ। ਲੜਕੀ ਦੀ ਜਾਨ ਬਖਸ਼ਣ ਸਮੇਂ ਜੋ ਵਚਨ ਹੋਇਆ ਸੀ, ਉਸ ਨੂੰ ਸਾਰੇ ਪਰਿਵਾਰ ਨੇ ਵਿਸਾਰ ਦਿੱਤਾ। ਜੀਤ ਸਿੰਘ ਪੋਹ ਦੇ ਮਹੀਨੇ ਖੇਤ ਵਿੱਚ ਰਾਖੀ ਪਿਆ ਕਰਦਾ ਸੀ। ਖੇਤ ਪਿੰਡ ਦੇ ਨਾਲ ਹੀ ਭਾਈ ਦਿਆਲਦਾਸ ਦੀ ਸਮਾਧ ਕੋਲ ਸੀ। ਭਾਈ ਵਰਿਆਮ ਸਿੰਘ ਦਾ ਪਰਿਵਾਰ ਬੀਬੀ ਕਰਮ ਕੌਰ, ਜੋ ਕਿ ਦਿਆਲਦਾਸ ਦੀ ਪੋਤਰੀ ਸਨ, ਨੇ ਪਾਠੀ ਦੇ ਤੌਰ ਤੇ ਲਿਆਂਦਾ ਸੀ। ਸਮਾਧ ਦੇ ਨਾਲ ਹੀ ਇਹਨਾਂ ਨੂੰ ਖੇਤ ਦਿੱਤਾ ਸੀ। ਅਚਾਨਕ ਹੀ ਜੀਤ ਸਿੰਘ ਦੇ ਪੈਰ ਉੱਪਰ ਕਿਸੇ ਚੀਜ਼ ਨੇ ਚੱਕ ਮਾਰਿਆ। ਤੀਲੀ ਬਾਲ ਕੇ ਉਸਨੇ ਦੇਖਿਆ ਤਾਂ ਸੱਪ ਸੀ। ਉਹ ਸਮਝ ਗਿਆ ਕਿ ਇਸ ਨੇ ਡੰਗ ਮਾਰਿਆ ਹੈ। ਘਰ ਆ ਕੇ ਭਾਈ ਜੀ ਨੂੰ ਸਾਥ ਲੈ ਕੇ ਬਾਬਾ ਜੀ ਪਾਸ ਆ ਗਿਆ। ਬਾਬਾ ਜੀ ਨੇ ਪੁੱਛਿਆ, ਇਸ ਵੇਲੇ ਕਿਵੇਂ ਆਉਣਾ ਹੋਇਆ ਭਾਈ ਜੀ? ਹਜ਼ੂਰ, ਜੀਤ ਸਿੰਘ ਦੇ ਸੱਪ ਲੜ ਗਿਆ ਹੈ। ਭਾਈ ਜੀ ਨੇ ਤਕਲੀਫ ਦੱਸੀ। ਬਾਬਾ ਜੀ ਨੇ ਹੁਕਮ ਕੀਤਾ, ਜੀਤ ਸਿੰਘ, ਜਪਜੀ ਸਾਹਿਬ ਦਾ ਪਾਠ ਕਰੋ। ਜੀਤ ਸਿੰਘ ਨੇ ਪਾਠ ਸ਼ੁਰੂ ਕੀਤਾ। ਪੜ੍ਹਦੇ ਪੜ੍ਹਦੇ ਜ਼ਬਾਨ ਰੁਕਣ ਲੱਗ ਪਈ। ਉਸ ਨੇ ਕਿਹਾ, ਮਹਾਰਾਜ, ਮੇਰੇ ਕੋਲੋਂ ਬੋਲਿਆ ਨਹੀਂ ਜਾਂਦਾ, ਮੈਨੂੰ ਆਪ ਜੀ ਦੇ ਚਰਨ ਛੂਹ ਲੈਣ ਦਿਓ। ਬਾਬਾ ਜੀ ਨੇ ਕੋਈ ਉੱਤਰ ਨਾ ਦਿੱਤਾ। ਜੀਤ ਸਿੰਘ ਸਰੀਰ ਛੱਡ ਗਿਆ। ਬਾਬਾ ਜੀ ਨੇ ਹੁਕਮ ਕੀਤਾ, ਇਸ ਨੂੰ ਘਰ ਲੈ ਜਾਓ। ਇਸ ਗੱਲ ਤੋਂ ਭਾਈ ਵਰਿਆਮ ਸਿੰਘ ਦਾ ਪਰਿਵਾਰ ਗੁੱਸੇ ਹੋ ਗਿਆ ਅਤੇ ਬਾਬਾ ਜੀ ਕੋਲ ਆਉਣਾ ਛੱਡ ਦਿੱਤਾ। ਨਾਰਾਜ਼ਗੀ ਦਾ ਦੌਰ ਇੱਕ ਸਾਲ ਚੱਲਦਾ ਰਿਹਾ। ਇਕਰਾਰਨਾਮੇ ਉੱਪਰ ਅਮਲ ਦੀ ਤਾਮੀਲ ਕਰਨੀ ਅੱਖੋਂ ਪਰੋਖੇ ਕਰ ਰੱਖੀ ਸੀ। ਇੱਕ ਦਿਨ ਹਜ਼ੂਰ ਨੇ ਇੱਕ ਸੇਵਕ ਭੇਜ ਕੇ ਵਰਿਆਮ ਸਿੰਘ ਨੂੰ ਬੁਲਾਇਆ। ਭਾਈ ਜੀ ਆ ਗਏ। ਬਾਬਾ ਜੀ ਨੇ ਬਚਨ ਕੀਤਾ, ਭਾਈ ਜੀ, ਕੀ ਗੱਲ ਹੋ ਗਈ, ਆਉਣਾ ਹੀ ਛੱਡ ਦਿੱਤਾ, ਕੀ ਨਾਰਾਜ਼ਗੀ ਹੈ? ਭਾਈ ਜੀ ਨੇ ਉੱਤਰ ਦਿੱਤਾ, ਮਹਾਰਾਜ, ਅਸੀਂ ਸਾਰਾ ਪਰਿਵਾਰ ਆਪ ਜੀ ਦੇ ਸੇਵਕ ਹਾਂ, ਜੋ ਹੁਕਮ ਹੁੰਦਾ ਹੈ ਮੰਨਦੇ ਹਾਂ। ਮੈਂ ਹੁਕਮ ਅਨੁਸਾਰ ਹਲ ਚਲਾਉਂਦੇ ਸਮੇਂ ਵੀ ਜਪਜੀ ਸਾਹਿਬ ਦਾ ਪਾਠ ਕਰਦਾ ਰਹਿੰਦਾ ਹਾਂ। ਆਪ ਜੀ ਦੇ ਹੁਕਮ ਦੀ ਅਦੂਲੀ ਨਹੀਂ ਕੀਤੀ, ਪਰ ਫੇਰ ਵੀ ਸਾਡੇ ਜੀਤ ਸਿੰਘ ਦਾ ਮੌਤ ਦਾ ਭਾਣਾ ਕਿਉਂ ਵਰਤਿਆ? ਆਪ ਜੀ ਨੇ ਸਾਡੀ ਫਰਿਆਦ ਨਹੀਂ ਸੁਣੀ।
ਬੇਨਤੀ ਸੁਣਨ ਉਪਰੰਤ ਹਜ਼ੂਰ ਨੇ ਬਚਨ ਕੀਤੇ, ਬੀਬੀ ਦੀ ਥਾਂ ਜੀਤ ਸਿੰਘ ਨੇ ਜਾਣ ਦਾ ਇਕਰਾਰ ਕੀਤਾ ਸੀ। ਇਸ ਦੇ ਜਾਣ ਦਾ ਸਮਾਂ ਅਸੀਂ ਆਪਣੀ ਉਮਰ ਵਿੱਚੋਂ ਡੇਢ ਸਾਲ ਦੇ ਕੇ ਵਧਾਇਆ ਸੀ। ਇਸ ਨੇ ਉਸ ਥਾਂ ਤੇ ਜਾਣਾ ਸੀ, ਸੋ ਚਲਾ ਗਿਆ। ਅਖੀਰ ਸਮੇਂ ਉਸ ਨੂੰ ਬਾਣੀ ਪੜ੍ਹਨ ਲਾ ਦਿੱਤਾ ਸੀ। ਅੰਤ ਸਮੇਂ ਬਾਣੀ ਪੜ੍ਹਨ ਸੁਣਨ ਦਾ ਕੀ ਲਾਭ ਹੈ, ਇਸ ਤੋਂ ਤੂੰ ਭਲੀ ਭਾਂਤ ਜਾਣੂ ਹੈ। ਭਾਈ ਵਰਿਆਮ ਸਿੰਘ ਚਰਨਾਂ ਤੇ ਢਹਿ ਪਿਆ ਤੇ ਅਰਜ਼ ਗੁਜ਼ਾਰੀ, ਮਹਾਰਾਜ ਬਖਸ਼ ਲਵੋ, ਅਸੀਂ ਕਲਯੁਗੀ ਜੀਵ ਭੁੱਲਣਹਾਰ ਹਾਂ। ਚੰਗਾ, ਹੁਣ ਸੇਵਾ ਵਿੱਚ ਆਇਆ ਕਰ। ਹੁਣ ਤੇਰੇ ਇੱਕ ਪੁੱਤਰ ਚੰਦਾ ਸਿੰਘ ਹੈ, ਇਸ ਦੇ ਕਈ ਚੰਦੇ ਹੋ ਜਾਣਗੇ, ਉਦਾਸ ਨਹੀਂ ਹੋਣਾ। ਫਿਰ ਭਾਈ ਵਰਿਆਮ ਸਿੰਘ ਹਜ਼ੂਰੀ ਸੇਵਾਦਾਰ ਬਣ ਗਿਆ। ਇਹ ਬਚਨ ਜੋਗਿੰਦਰ ਸਿੰਘ ਢਿੱਲੋਂ ਤੋਂ ਪ੍ਰਾਪਤ ਹੋਇਆ। ਸਾਖੀ ਸੇਵਾ ਵਿੱਚ ਹਾਜ਼ਰ ਮਾਈ ਦੀ ਇੱਛਾ ਤੇ ਸੁਮਤ ਬਖਸ਼ਣੀ। ਬਾਬਾ ਜੀ ਦੀ ਹਜ਼ੂਰੀ ਅੰਦਰ ਇੱਕ ਮਾਈ ਇਸੇ ਹੀ ਪਿੰਡ ਦੀ ਨਿਤਨੇਮ ਅਨੁਸਾਰ ਸੇਵਾ ਕਰਦੀ ਸੀ। ਵੱਡੇ ਵੱਡੇ ਮੱਟ ਰੋਜ਼ ਪਾਣੀ ਦੇ ਭਰਨੇ ਅਤੇ ਜੇ ਕਿਸੇ ਚੀਜ਼ ਦੀ ਲੋੜ ਹੋਣੀ, ਹੁਕਮ ਅਨੁਸਾਰ ਘਰੋਂ ਬਣਾ ਕੇ ਲਿਆਉਣੀ। ਕਦੇ-ਕਦੇ ਮਾਈ ਦੇ ਪੁੱਤਰ ਸਰਵਨ ਸਿੰਘ ਅਤੇ ਲਾਲ ਸਿੰਘ ਨੰਬਰਦਾਰ ਵੀ ਦੁੱਧ ਲੈ ਕੇ ਆ ਜਾਂਦੇ ਸਨ। ਮਾਈ ਦਾ ਪਤੀ ਹੀਰਾ ਸਿੰਘ ਵਿਛੋੜਾ ਦੇ ਗਿਆ ਸੀ। ਇੱਕ ਦਿਨ ਮਾਈ ਨੇ ਬਾਬਾ ਜੀ ਅੱਗੇ ਬੇਨਤੀ ਕੀਤੀ, ਮਹਾਰਾਜ, ਮੇਰੇ ਪਤੀ ਨਾਲ ਮੇਰੀਆਂ ਗੱਲਾਂ ਕਰਾਓ। ਨਿੱਕੇ ਬੱਚੇ ਛੱਡ ਗਿਆ ਹੈ, ਮੈਂ ਉਸ ਨਾਲ ਲੜਨਾ ਹੈ। ਮਾਈ, ਤੇਰਾ ਸੰਬੰਧ ਉਸ ਨਾਲ ਉਤਨਾ ਹੀ ਸੀ ਜਿੰਨੀ ਦੇਰ ਉਹ ਸਰੀਰ ਕਰਕੇ ਸੀ। ਹੁਣ ਉਸ ਨਾਲ ਕੋਈ ਸੰਬੰਧ ਨਹੀਂ, ਉਸ ਨੂੰ ਯਾਦ ਕਰਨਾ ਛੱਡ ਦੇ। ਹਜ਼ੂਰ ਬਾਬਾ ਜੀ ਦੀ ਤਾਕੀਦ ਸੀ। ਮਾਈ ਨੇ ਕਈ ਵਾਰ ਬੇਨਤੀ ਕੀਤੀ, ਪਰ ਹਜ਼ੂਰ ਚੁੱਪ ਕਰ ਜਾਣ। ਇੱਕ ਦਿਨ ਖੁਸ਼ੀ ਵਿੱਚ ਆ ਕੇ ਪੁੱਛਣ ਲੱਗੇ, ਕਿਉਂ ਮਾਈ, ਫਿਰ ਕਰਾਈਏ ਗੱਲਾਂ? ਮਾਈ ਕਹਿਣ ਲੱਗੀ, ਗਰੀਬ ਨਿਵਾਜ ਕਰਾਓ। ਕਰੀਰ ਵੱਲ ਇਸ਼ਾਰਾ ਕਰਕੇ ਕਹਿਣ ਲੱਗੇ, ਜਾ ਉੱਥੇ ਜਾ ਕੇ ਲੇਟ ਜਾ। ਮਾਈ ਕਰੀਰ ਕੋਲ ਜਾ ਕੇ ਪੈ ਗਈ। ਥੋੜ੍ਹੀ ਦੇਰ ਬਾਅਦ ਨੀਂਦ ਆ ਗਈ। ਉਸ ਨੇ ਦੇਖਿਆ ਕਿ ਮੈਂ ਭੁੱਚੋ ਵੱਲ ਜਾ ਰਹੀ ਹਾਂ। ਰਸਤੇ ਵਿੱਚ ਫਤੀਆਂ ਨਾਮੀ ਜੁਲਾਇਆ ਦਾ ਮੁੰਡਾ ਰਸਤੇ ਵਿੱਚ ਫਤੀਆਂ ਨਾਮੀ ਜੁਲਾਇਆ ਦਾ ਮੁੰਡਾ ਜੋ ਮਰਿਆ ਹੋਇਆ ਸੀ, ਪਲੰਘ ਲੈ ਕੇ ਖੜ੍ਹਾ ਹੋਇਆ।
ਮਾਈ ਨੇ ਉਸ ਨੂੰ ਪੁੱਛਿਆ ਕਿ ਤੂੰ ਕਿੱਥੇ ਰਹਿੰਦਾ ਹੈ? ਉਸ ਨੇ ਉੱਤਰ ਦਿੱਤਾ, ਮੈਂ ਇੱਥੇ ਜਵਾਂ ਦੀ ਰਾਖੀ ਵਾਸਤੇ ਖੇਤ ਰਹਿੰਦਾ ਹਾਂ। ਫਤੀਆ ਨੇ ਮਾਈ ਨੂੰ ਕਿਹਾ ਕਿ ਸਾਡੇ ਘਰ ਸੁਨੇਹਾ ਦੇਈਂ। ਸੰਧੂਆਂ ਨਾਲ ਲੱਗਦੀ ਸਾਡੀ ਸਵਾਤ ਵਿੱਚ ਇੱਕ ਕੋਠੀ ਹੈ, ਉਸ ਵਿੱਚ ਮੇਰੀ ਕਾਲੀ ਸੂਫ ਦੀ ਜਾਕਟ ਦੀ ਫਟੀ ਜੇਬ ਦੇ ਲੜ ਦੋ ਰੁਪਏ ਬੰਨੇ ਹੋਏ ਹਨ। ਉਹ ਰੁਪਏ ਮੇਰੀ ਮਾਂ ਤੇ ਭੈਣ ਨੂੰ ਕਹਿਣਾ ਕਾਜੀ ਨੂੰ ਰੋਟੀ ਖੁਆ ਕੇ ਉਹ ਰੁਪਏ ਮੇਰੀ ਮਾਂ ਤੇ ਭੈਣ ਨੂੰ ਕਹਿਣਾ ਕਾਜੀ ਨੂੰ ਰੋਟੀ ਖੁਆ ਕੇ ਦਾਨ ਦੇ ਦੇਣ। ਸਾਡੇ ਘਰ ਦੇ ਪਿਛਲੇ ਪਾਸੇ ਪਾਣੀ ਦਾ ਘੜਾ ਭਰ ਕੇ ਵਣ ਦੇ ਹੇਠ ਰੱਖ ਦੇਣ, ਮਿੱਟੀ ਦੇ ਭਾਂਡੇ ਨਾਲ ਢੱਕ ਦੇਣ। ਮੈਂ ਪਾਣੀ ਪੀਂਦਾ ਰਹਾਂਗਾ, ਘੜਾ ਖਾਲੀ ਨਹੀਂ ਹੋਣ ਦੇਣਾ। ਜਦ ਮਾਈ ਅੱਗੇ ਆਈ ਤਾਂ ਗਿੱਲ ਪੱਤੀ ਦੀ ਸ਼ਮਸ਼ਾਨ ਘਾਟ ਆ ਗਈ। ਮਾਈ ਵੇਖਦੀ ਹੈ ਕਿ ਅੱਗੇ ਹੀਰਾ ਸਿੰਘ ਦੇ ਵੱਡੇ ਭਰਾ ਦਰਬਾਰਾ ਸਿੰਘ ਦੀ ਘੋੜੀ ਕਰੀਰ ਨਾਲ ਬੰਨੀ ਖੜੀ ਹੈ। ਅੱਗੇ ਹੀਰਾ ਸਿੰਘ ਕੋਲ ਖੜਾ ਹੈ। ਮਾਈ ਵੇਖਦੀ ਹੈ ਕਿ ਅੱਗੇ ਹੀਰਾ ਸਿੰਘ ਦੇ ਵੱਡੇ ਭਰਾ ਦਰਬਾਰਾ ਸਿੰਘ ਦੀ ਘੋੜੀ ਕਰੀਰ ਨਾਲ ਬੰਨੀ ਖੜੀ ਹੈ। ਅੱਗੇ ਹੀਰਾ ਸਿੰਘ ਕੋਲ ਖੜਾ ਹੈ। ਹੀਰਾ ਸਿੰਘ ਦੇਖਦੇ ਹੀ ਮਾਈ ਦੇ ਪਿੱਛੇ ਸੋਟੀ ਲੈ ਕੇ ਪੈ ਗਿਆ ਤੇ ਬੋਲਿਆ, ਤੈਨੂੰ ਬੱਚਿਆਂ ਕੋਲ ਛੱਡਿਆ ਸੀ, ਇੱਥੇ ਕੀ ਲੈਣ ਆਈ ਹੈ? ਜਾ ਕੇ ਬੱਚੇ ਸੰਭਾਲ। ਮਾਈ ਡਰ ਗਈ ਤਾਂ ਅੱਖ ਖੁੱਲ੍ਹ ਗਈ। ਮਾਈ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੀ ਉੱਠ ਬੈਠੀ। ਬਾਬਾ ਜੀ ਪਾਸ ਆ ਕੇ ਖਿਮਾ ਮੰਗੀ ਅਤੇ ਗਲਤੀ ਬਖਸ਼ਾ ਕੇ ਆਗਿਆ ਲੈ ਕੇ ਚਲੀ ਗਈ। ਰਸਤੇ ਵਿੱਚ ਜਾਂਦੀ ਨੇ ਫਤੀਏ ਦੇ ਘਰ ਸੁਨੇਹਾ ਦੇ ਦਿੱਤਾ। ਉਸ ਦੇ ਘਰ ਵਾਲਿਆਂ ਨੇ ਸਭ ਕੁਝ ਦੇਖਿਆ ਤਾਂ ਉਹੀ ਹੋਇਆ ਜੋ ਮਾਈ ਨੇ ਦੱਸਿਆ ਸੀ। ਇਹ ਪ੍ਰਸੰਗ ਚੰਦਾ ਸਿੰਘ ਗਿੱਲ ਭੱਤੀ ਭੁੱਚੋ ਕਲਾਂ ਤੋਂ ਪ੍ਰਾਪਤ ਹੋਇਆ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ। ਪਿਆਰਿਓ, ਹੁਣ ਤੱਕ ਬਾਬਾ ਜੀ ਦੀਆਂ ਸੌ ਤੋਂ ਵੱਧ ਸਾਖੀਆਂ ਇਸ ਚੈਨਲ ਤੇ ਪੜ੍ਹੀਆਂ ਜਾ ਚੁੱਕੀਆਂ ਹਨ, ਜਿਨ੍ਹਾਂ ਨੂੰ ਕਿ ਰਸਿਕ ਵੈਰਾਗਨ ਚੈਨਲ ਦੀ ਪਲੇਲਿਸਟ ਵਿੱਚ ਪਾ ਦਿੱਤਾ ਗਿਆ ਹੈ। ਬੇਨਤੀ ਹੈ ਕਿ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਬੈਲ ਨੋਟੀਫਿਕੇਸ਼ਨ ਔਨ ਕਰ ਲਿਓ ਤਾਂ ਜੋ ਆਉਣ ਵਾਲੇ ਪ੍ਰਸੰਗ ਆਪ ਜੀ ਤੱਕ ਅਤੇ ਵੱਧ ਤੋਂ ਵੱਧ ਪ੍ਰਾਣੀਆਂ ਤੱਕ ਪਹੁੰਚ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।